America ਦੇ ਵਿੱਚ ਇਮੀਗ੍ਰੇਸ਼ਨ ਦੇ ਨਾਲ ਜੁੜੀਆਂ ਫੀਸਾਂ ਦੇ ਵਿੱਚ ਮਹਿੰਗਾਈ ਦੇ ਕਾਰਨ ਬਦਲਾਅ ਕੀਤੇ ਗਏ ਨੇ। US Citizenship and Immigration Services ਯਾਨੀ ਕਿ USCIS ਨੇ ਐਲਾਨ ਕੀਤਾ ਹੈ ਕਿ 1 ਜਨਵਰੀ 2026 ਤੋਂ ਕੁਝ ਇਮੀਗ੍ਰੇਸ਼ਨ ਸੰਬੰਧਿਤ ਫੀਸਾਂ ਵਿੱਚ ਵਾਧਾ ਕੀਤਾ ਜਾਵੇਗਾ। ਏਜੰਸੀ ਨੇ ਸਪਸ਼ਟ ਕੀਤਾ ਹੈ ਕਿ 1 ਜਨਵਰੀ 2026 ਜਾਂ ਉਸ ਤੋਂ ਬਾਅਦ ਪੋਸਟ ਮਾਰਕ ਕੀਤੀਆਂ ਗਈਆਂ ਕਿਸੇ ਵੀ ਬੇਨਤੀਆਂ ਨੂੰ ਨਵੀਂ ਫੀਸ ਦੇ ਅਨੁਸਾਰ ਭੁਗਤਾਨ ਕਰਨਾ ਲਾਜ਼ਮੀ ਹੋਵੇਗਾ। ਜੇ ਫੀਸ ਸਹੀ ਤੌਰ ਤੇ ਨਹੀਂ ਦਿੱਤੀ ਗਈ ਤਾਂ USCIS ਬਿਨੈਕਾਰ ਦੀ ਬੇਨਤੀ ਸਵੀਕਾਰ ਨਹੀਂ ਕਰੇਗਾ। USCIS ਨੇ ਕਿਹਾ ਕਿ ਸੋਧੀਆਂ ਰਕਮਾਂ HR1 ਅਧੀਨ ਚੋਣਵੇਂ ਇਮੀਗ੍ਰੇਸ਼ਨ ਲਾਭਾਂ ਤੇ ਲਾਗੂ ਹੋਣਗੀਆਂ। ਇਹ ਬਦਲਾਵ ਜੁਲਾਈ 2024 ਤੋਂ ਜੁਲਾਈ 2025 ਤੱਕ ਦਰਜ ਕੀਤੀ ਗਈ ਮਹਿੰਗਾਈ ਦੇ ਅੰਕੜੇ ਉੱਤੇ ਆਧਾਰਿਤ ਨੇ। ਭਵਿੱਖ ਦੇ ਵਿੱਚ ਗ੍ਰਹਿ ਸੁਰੱਖਿਆ ਵਿਭਾਗ ਸੰਘੀ ਕਾਨੂੰਨ ਦੇ ਅਧੀਨ ਇਹ ਫੀਸਾਂ ਹਰ ਸਾਲ ਮਹਿੰਗਾਈ ਦੇ ਅਨੁਸਾਰ ਐਡਜਸਟ ਕਰਦਾ ਰਹੇਗਾ। ਫੈਡਰਲ ਰਜਿਸਟਰ ਨੋਟਿਸ ਰਾਹੀਂ ਇਹ ਤਬਦੀਲੀਆਂ ਜਨਤਕ ਕੀਤੀਆਂ ਗਈਆਂ ਨੇ। USCIS ਨੇ ਸੋਧ ਦਿੰਦਿਆਂ ਕਿਹਾ ਹੈ ਕਿ 1 ਜਨਵਰੀ 2026 ਤੋਂ ਬਾਅਦ ਦਾਇਰ ਕੀਤੀਆਂ ਬੇਨਤੀਆਂ ਦੇ ਲਈ ਨਵੀਂ ਫੀਸ ਭੁਗਤਾਨ ਕਰਨਾ ਵੀ ਜ਼ਰੂਰੀ ਹੈ। ਏਜੰਸੀ ਨੇ ਫੈਡਰਲ ਰਜਿਸਟਰ ਨੋਟਿਸ ਰਾਹੀਂ ਤਬਦੀਲੀਆਂ ਨੂੰ ਵੀ ਸੂਚਿਤ ਕੀਤਾ ਹੈ। 1 ਜਨਵਰੀ 2026 ਤੋਂ ਲਾਭ ਬੇਨਤੀਆਂ ਦਾਇਰ ਕਰਨ ਵਾਲੇ ਬਿਨੈਕਾਰਾਂ ਨੂੰ ਜਿੱਥੇ ਲਾਗੂ ਹੋਵੇ ਸੋਧੀਆਂ ਰਕਮਾਂ ਦਾ ਭੁਗਤਾਨ ਕਰਨਾ ਪਵੇਗਾ।